ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ, ਜਿਸ ਤੂੰ ਆਵਹਿ ਚਿਤ ਤਿਸ ਕੈ ਕਾਰਿਆ। ਨਾਨਕ ਨਾਮ ਧਿਆਇਆ, ਨਾਨਕ ਨਾਮ ਧਿਆਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ। ਹਰ ਕੰਮ ਕਰਾਵਣ, ਹਰ ਕੰਮ ਕਰਾਵਣ, ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ। ਹਰ ਕੰਮ ਕਰਾਵਣ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਮੰਜਨ ਗੁਰਿਆਂ ਦਾ ਰਾਸੇ, ਜਪ ਹਰ ਹਰ ਕਿਲ ਵਿਖਨਾਸੇ। ਸੰਤਾਂ ਕੇ ਕਾਰਜ ਆਪ ਖਲੋਇਆ। ਗੋਪਾਲ ਤੇਰਾ ਆਰਤਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ।
ਹਰ ਕੰਮ ਕਰਾਵਨ, ਹਰ ਕੰਮ ਕਰਾਵਨ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ। ਵਾਹਿਗੁਰੂ ਜੀ।
ਥੱਲੇ ਕਰੋ, ਥੱਲੇ ਕਰੋ, ਕੰਨ ਕੰਨ ਕਰੋ।
ਤਿਸ ਨੂੰ ਸਦਾ ਸੁਖ ਵਾਹਿਗੁਰੂ। ਜਿਸ ਤੂੰ ਆਵਹਿ ਚਿਤ, ਤਿਸ ਨੂੰ ਸਦਾ ਸੁਖ। ਜਿਸ ਤੂੰ ਆਵਹਿ ਚਿਤ, ਤਿਸ ਜਮ ਨਾਹਿ ਦੁਖ। ਜਿਸ ਤੂੰ ਆਵਹਿ ਚਿਤ, ਤਿਸ ਜਮ ਨਾਹਿ ਦੁਖ। ਜਿਸ ਦਾ ਕਰਤਾ ਮਿੱਤਰ, ਸਭ ਕਾਜ ਸਵਾਰਿਆ। ਚਿਤ ਤਿਸ ਕੈ ਕਾੜਿਆ, ਜਿਸ ਤੂੰ ਆਵਹਿ ਚਿਤ, ਤਿਸ ਕੈ ਕਾੜਿਆ। ਜਿਸ ਦਾ ਕਰਤਾ ਮਿੱਤਰ, ਸਭ ਕਾਜ ਸਵਾਰਿਆ। ਜਿਸ ਦਾ ਕਰਤਾ ਮਿੱਤਰ, ਸਭ ਕਾਜ ਸਵਾਰਿਆ। ਜਿਸ ਤੂੰ ਆਵਹਿ ਚਿਤ ਸੋ ਪਰਵਾਨ ਜਨ। ਜਿਸ ਤੂੰ ਆਵਹਿ ਚਿਤ ਸੋ ਪਰਵਾਨ ਜਨ। ਜਿਸ ਤੂੰ ਆਵਹਿ ਚਿਤ ਬਹੁਤਾ ਤਿਸ ਧਨ। ਨਾ ਕਰਦੇ ਹਾਂ ਸੇਵਕ ਪਰਿਵਾਰ ਨੇ ਸਤਿਗੁਰਾਂ ਦੀ ਟੇਕ ਲਈ ਹੈ। ਪਾਤਸ਼ਾਹ ਆਪ ਜੀ ਨੇ ਖੁਸ਼ੀਆਂ ਬਖਸ਼ਿਸ਼ ਕੀਤੀਆਂ ਹਨ ਤੇ ਕਾਰਜ ਤੋਂ ਪਹਿਲਾਂ ਸਤਿਗੁਰਾਂ ਦਾ ਸ਼ੁਕਰਾਨਾ ਕੀਤਾ। ਪਾਤਸ਼ਾਹ ਜੀ ਅੰਗ ਸੰਗ ਸਹਾਈ ਹੋਣਾ, ਜੋ ਕਾਰਜ ਆਪ ਜੀ ਦੀ ਕਿਰਪਾ ਸਦਕਾ ਆਰੰਭਣੇ ਕੀਤੇ ਹਨ, ਕਾਰਜਾਂ ਦੀ ਚੜ੍ਹਦੀ ਕਲਾ ਸੰਪੂਰਨਤਾ ਬਖਸ਼ਿਸ਼ ਕਰਨ। ਉਹ ਪੂਰਾ ਸਤਿਗੁਰੂ ਜਿਹੜਾ ਸਾਰੀਆਂ ਦਾਤਾਂ ਦਾ ਖਜ਼ਾਨਾ ਹੈ, ਉਹਦੇ ਭੰਡਾਰੇ ਭਰੇ ਹਨ, ਉਹਦੇ ਦਰ ਤੇ ਕਿਸੇ ਵੀ ਚੀਜ਼ ਦੀ ਕੋਈ ਥੋੜ ਨਹੀਂ ਹੈ। ਉਹਦੀਆਂ ਬਖਸ਼ਿਸ਼ਾਂ ਵੱਡੀਆਂ ਹਨ, ਸਾਡੀਆਂ ਝੋਲੀਆਂ ਜਿਹੜੀਆਂ ਹਨ ਉਹ ਛੋਟੀਆਂ ਹਨ। ਆਖੋ ਸਤਨਾਮ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸੰਗਤਾਂ ਨੂੰ ਬੇਨਤੀ ਹੈ ਕੁਝ ਕੁ ਸਮਾਂ ਇਕਾਗਰਤਾ ਬਖਸ਼ਿਸ਼ ਕਰੋ। ਆਪ ਸਾਰੇ ਬਾਣੀ ਦੇ ਨਾਲ ਜੁੜਨ ਦਾ ਯਤਨ ਕਰੀਏ। ਸੋ ਕੁਝ ਕੁ ਸਮਾਂ ਆਪ ਸੰਗਤਾਂ ਨੂੰ ਬੇਨਤੀ ਹੈ ਇਕਾਗਰਤਾ ਬਖਸ਼ਿਸ਼ ਕਰੋ, ਚੁੱਪ ਦਾ ਦਾਨ ਬਖਸ਼ਿਸ਼ ਕਰੋ, ਕਿਸੇ ਨੇ ਗੱਲਾਂ ਨਹੀਂ ਕਰਨੀਆਂ। ਭਾਈ ਲਹਿਣਾ ਜੀ ਜਿਹੜੀ ਦੁਕਾਨ ਕਰਦੇ ਸਨ, ਜਿਨ੍ਹਾਂ ਦੀ ਦੁਕਾਨ ਸੀ, ਪੈਸੇ ਉਹਨਾਂ ਦੇ ਕੋਲ ਹਨ, ਜ਼ਿਆਦਾ ਪੈਸੇ ਨਹੀਂ ਹਨ। ਤੇ ਉਹ ਪੈਸੇ ਦੇ ਕੇ ਭਾਈ ਲਹਿਣਾ ਜੀ ਨੂੰ ਕਹਿੰਦੇ ਹਨ, ਥੋੜਾ ਕੁ ਜਿੰਨਾ ਆਟਾ ਦੇ ਦਿਓ, ਥੋੜਾ ਕੁ ਜਿੰਨੀ ਦਾਲ ਦੇ ਦਿਓ। ਭਾਈ ਲਹਿਣਾ ਜੀ ਉਹਨਾਂ ਨੂੰ ਆਟਾ ਦੇ ਦਿੰਦੇ ਹਨ, ਦਾਲ ਦੇ ਦਿੰਦੇ ਹਨ, ਜਿੰਨੇ ਉਹ ਪੈਸੇ ਦਿੰਦੇ ਹਨ ਉਹਨਾਂ ਤੋਲ ਕੇ ਉਹਨਾਂ ਨੂੰ ਰਾਸ਼ਨ ਦੇ ਦਿੰਦੇ ਹਨ, ਲੈ ਕੇ ਚਲੇ ਜਾਂਦੇ ਹਨ। ਤੇ ਜਦੋਂ ਅਗਲਾ ਦਿਨ ਹੋਇਆ ਨਾ, ਤੇ ਭਾਈ ਲਹਿਣਾ ਜੀ ਉਹਨਾਂ ਨੂੰ ਸ਼ਾਮ ਪੈ ਗਈ ਹੈ, ਉਡੀਕਦੇ ਪਏ ਹਨ, ਆਏ ਨਹੀਂ ਹਨ। ਤੇ ਰਾਤ ਹੋ ਗਈ, ਉਡੀਕ ਉਡੀਕ ਕੇ ਚਲੇ ਗਏ ਹਨ। ਤੇ ਉਹ ਸੋਚਦੇ ਹਨ ਕਿ ਇਹਨਾਂ ਨੂੰ ਕੋਈ ਕੰਮ ਪੈ ਗਿਆ ਹੋਵੇਗਾ, ਅੱਜ ਇਹ ਰਾਸ਼ਨ ਲੈਣ ਵਾਸਤੇ ਆਏ ਨਹੀਂ। ਤੇ ਉਸ ਤੋਂ ਅਗਲਾ ਦਿਨ ਹੋ ਗਿਆ, ਫਿਰ ਉਡੀਕਦੇ ਹਨ, ਉਹ ਆਏ ਨਹੀਂ। ਤੇ ਦੋ ਤਿੰਨ ਦਿਨ ਬਾਅਦ ਜਦੋਂ ਉਹ ਸ਼ਖਸੀਅਤ ਆਈ ਨਾ, ਥੋੜੇ ਜਿਹੇ ਪੈਸੇ ਫੜੇ ਹਨ ਉਹਨਾਂ ਨੇ, ਤੇ ਫਿਰ ਉਹਨਾਂ ਕੋਲ ਰਾਸ਼ਨ ਮੰਗਦੇ ਹਨ। ਤੇ ਭਾਈ ਲਹਿਣਾ ਜੀ ਮਨ ਦੇ ਵਿੱਚ ਸੋਚਦੇ ਹਨ ਕਿ ਦੋ ਤਿੰਨ ਦਿਨ ਤੋਂ ਇਹ ਆਏ ਨਹੀਂ, ਜਿਹੜੀ ਦਿਹਾੜੀ ਲਾ ਕੇ ਆਉਂਦੇ ਹਨ ਉਹਦਾ ਰਾਸ਼ਨ ਲੈ ਕੇ ਜਾਂਦੇ ਹਨ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਦੋ ਤਿੰਨ ਦਿਨ ਤੋਂ ਮੌਸਮ ਜਿਹੜਾ ਮੀਂਹ ਹਨੇਰੀ ਚੱਲਦੀ ਹੈ, ਤੇ ਮਨ ਦੇ ਵਿੱਚ ਸੋਚਦੇ ਹਨ ਸ਼ਾਇਦ ਇਹਨਾਂ ਦੀ ਦਿਹਾੜੀ ਨਾ ਲੱਗੀ ਹੋਵੇ। ਜਦੋਂ ਮਨ ਦੇ ਵਿੱਚ ਸੋਚਣ ਲੱਗੇ ਨਾ, ਤੇ ਮਨ ਦੇ ਵਿੱਚ ਦਇਆ ਆ ਗਈ। ਤੇ ਉਹਨਾਂ ਨੂੰ ਜਦੋਂ ਆਟਾ ਦਾਲ ਤੋਲ ਕੇ ਦੇਣ ਲੱਗੇ ਨਾ, ਥੋੜੀ ਜਿਹੀ ਵੱਧ ਪਾ ਦਿੱਤੀ। ਉਹ ਸੋਚਣ ਲੱਗੇ ਕਿ ਦੋ ਤਿੰਨ ਦਿਨ ਤੋਂ ਇਹਨਾਂ ਨੇ ਤੇ ਇਹਨਾਂ ਦੇ ਪਰਿਵਾਰ ਨੇ ਪ੍ਰਸ਼ਾਦਾ ਛਕਿਆ ਨਹੀਂ। ਸ੍ਰੀ ਵਾਹਿਗੁਰੂ। ਤੇ ਜਦੋਂ ਆਟਾ ਦਾਲ ਤੋਲ ਕੇ ਦੇ ਦਿੱਤਾ, ਉਹਨਾਂ ਦਾ ਨਾਂ ਸੀ ਭਾਈ ਸੀਹਾਂ ਜੀ। ਉਹਨਾਂ ਨੇ ਜਦੋਂ ਆਟਾ ਦਾਲ ਚੁੱਕਿਆ ਨਾ, ਤੇ ਉਹਨਾਂ ਨੂੰ ਇਸ ਤਰ੍ਹਾਂ ਲੱਗਿਆ ਕਿ ਇਹ ਪੈਸੇ ਤੋਂ ਵੱਧ ਦੇ ਦਿੱਤਾ ਹੈ, ਜਿੰਨੇ ਮੈਂ ਪੈਸੇ ਦਿੱਤੇ ਹਨ ਇਹ ਉਹਦੇ ਤੋਂ ਵੱਧ ਹੈ। ਤੇ ਭਾਈ ਸੀਹਾਂ ਜੀ ਕਹਿਣ ਲੱਗੇ, ਮਾਫ ਕਰਨਾ, ਮੈਨੂੰ ਜਿਹੜਾ ਕੰਮ ਮਿਲ ਜਾਵੇ ਮੈਂ ਉਹੀ ਕਰ ਲੈਣਾ ਹਾਂ। ਦਿਹਾੜੀ ਲੱਗ ਜਾਵੇ ਮੇਰੀ, ਮੈਂ ਦਿਹਾੜੀ ਲਾ ਲੈਣਾ ਹਾਂ। ਮੈਂ ਕਹੀ ਚੁੱਕਣਾ ਹਾਂ ਤੇ ਮੈਨੂੰ ਪਤਾ ਹੈ ਕਿੰਨਾ ਕੁ ਕੰਮ ਹੈ ਕਿ ਕਿੰਨਾ ਕੁ ਮਿਹਨਤਿਆਨਾ ਜਿਹੜਾ ਹੈ ਉਹ ਕਿਸੇ ਕੋਲੋਂ ਮੰਗਣਾ ਹੈ। ਤੇ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਤੁਸੀਂ ਮੈਨੂੰ ਕੁਝ ਜ਼ਿਆਦਾ ਦੇ ਦਿੱਤਾ ਹੈ, ਤੁਹਾਨੂੰ ਗਲਤੀ ਲੱਗ ਗਈ ਹੈ। ਮੈਨੂੰ ਪਤਾ ਲੱਗ ਜਾਂਦਾ ਹੈ ਕਿ ਤੁਸੀਂ ਕੁਝ ਜ਼ਿਆਦਾ ਦੇ ਦਿੱਤਾ ਹੈ। ਤੇ ਉਹ ਕਹਿਣ ਲੱਗੇ, ਗੁਰੂ ਨਾਨਕ ਨੇ ਸਾਨੂੰ ਸਿਖਾਇਆ ਹੈ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ ਤੇ ਦਇਆ ਕਰਨੀ ਹੈ ਕਿਸੇ ਤੇ। ਕਹਿਣ ਲੱਗੇ ਤੁਸੀਂ ਦਇਆ ਆਪਣੀ ਵਿੱਚੋਂ ਕੱਢ ਲਓ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਕਿਸੇ ਇਨਸਾਨ ਦੀ ਦਇਆ ਦਾ ਮੁਹਤਾਜ ਨਹੀਂ ਹਾਂ, ਮੈਂ ਗੁਰੂ ਨਾਨਕ ਦੀ ਦਇਆ ਦਾ ਮੁਹਤਾਜ ਹਾਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿੱਥੋਂ ਮੇਰੀ ਪੂਰੀ ਪੈਂਦੀ ਹੈ ਮੈਂ ਉਹਦੀ ਦਇਆ ਦਾ ਮੁਹਤਾਜ ਹਾਂ। ਤੇ ਭਾਈ ਲਹਿਣਾ ਜੀ ਮਨ ਵਿੱਚ ਸੋਚਣ ਲੱਗੇ ਹਨ, ਵਾਹ, ਇੰਨੀ ਕਮਾਲ ਕਰ ਦਿੱਤੀ। ਲੋਕੀ ਤੇ ਕਈ ਵਾਰੀ ਕਹਿਣ ਲੱਗ ਜਾਂਦੇ ਹਨ ਇਹ ਸੋਨਾ ਹੈ, ਤੂੰ ਬੜਾ ਪੂਰਾ ਪੂਰਾ ਤੋਲਦਾ ਹੈ। ਤੇ ਭਾਈ ਸਿਆਂ ਜੀ ਜਿਹੜੇ ਕਹਿੰਦੇ ਹਨ ਮੈਨੂੰ ਵੱਧ ਚਾਹੀਦਾ ਨਹੀਂ ਹੈ, ਕਹਿੰਦੇ ਐਸੇ ਸਿੱਖ ਜਿਹੜਾ ਘਰ ਦੇ ਵਿੱਚ ਕਿਸ ਤਰ੍ਹਾਂ ਰਹਿੰਦਾ ਹੈ, ਇਹਦਾ ਜੀਵਨ ਕਿੰਨਾ ਉੱਚਾ ਹੈ, ਇਹਨੂੰ ਦੇਖਣਾ ਚਾਹੀਦਾ ਹੈ। ਜਦੋਂ ਭਾਈ ਸਿਆਂ ਜੀ ਘਰ ਗਏ ਨਾ, ਤੇ ਉਹਨਾਂ ਦੀ ਘਰਵਾਲੀ ਨੇ ਦਾਲ ਬਣਾ ਲਈ, ਰੋਟੀਆਂ ਵੀ ਬਣਾ ਲਈਆਂ। ਤੇ ਭਾਈ ਲਹਿਣਾ ਜੀ ਪਿੱਛਾ ਕਰਦੇ ਉਹਨਾਂ ਦੇ ਘਰ ਵੱਲ ਚਲੇ ਗਏ। ਦਰਵਾਜ਼ੇ ਦੇ ਵਿੱਚ ਥੋੜੀ ਜਿਹੀ ਮੋਰੀ ਜਿਸ ਤਰ੍ਹਾਂ ਕੋਈ ਛੇਦ ਜਿਹਾ ਹੁੰਦਾ ਹੈ, ਉਹਦੇ ਥਾਣੀ ਭਾਈ ਲਹਿਣਾ ਜੀ ਨੇ ਦੇਖਿਆ ਭਾਈ ਸਿਆਂ ਜੀ। ਤੇ ਜਦੋਂ ਦੇਖਿਆ ਨਾ ਕਿ ਇਹਨਾਂ ਨੇ ਪ੍ਰਸ਼ਾਦਾ ਤਿਆਰ ਕਰ ਲਿਆ ਹੈ ਤੇ ਇਹ ਦੋ ਤਿੰਨ ਦਿਨ ਤੋਂ ਭੁੱਖੇ ਹਨ, ਤੇ ਇਹਨਾਂ ਨੂੰ ਪ੍ਰਸ਼ਾਦਾ ਛਕ ਲੈਣ ਦੇਣਾ ਚਾਹੀਦਾ, ਫਿਰ ਇਹਨਾਂ ਦੇ ਅੰਦਰ ਜਾਣਾ ਚਾਹੀਦਾ ਹੈ। ਜਦੋਂ ਪ੍ਰਸ਼ਾਦਾ ਛਕਣ ਲੱਗੇ ਨਾ, ਤੇ ਭਾਈ ਸਿਆਂ ਜੀ ਦੀ ਘਰਵਾਲੀ ਕਹਿਣ ਲੱਗੀ, ਪ੍ਰਸ਼ਾਦੇ ਬਣਾਏ ਸਨ ਤਿੰਨ, ਜਿੰਨਾ ਆਟਾ ਮਿਲਿਆ ਸੀ ਉਹਦੇ ਤਿੰਨ ਪ੍ਰਸ਼ਾਦੇ ਹੀ ਬਣੇ ਸਨ। ਤੇ ਉਹਨਾਂ ਦੀ ਘਰ ਕਹਿਣ ਵਾਲੀ ਲੱਗੀ, ਦੋ ਪ੍ਰਸ਼ਾਦੇ ਤੁਸੀਂ ਛਕ ਲਓ ਤੇ ਇੱਕ ਪ੍ਰਸ਼ਾਦਾ ਮੈਂ ਛਕ ਲਵਾਂਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਕਹਿਣ ਲੱਗੀ ਕਿ ਮੈਂ ਤੇ ਘਰ ਦੇ ਵਿੱਚ ਰਾਣੀਆਂ ਵਾਂਗੂ ਰਹਿੰਦੀ ਹਾਂ, ਮੈਂ ਤੇ ਦੋ ਤਿੰਨ ਦਿਨ ਤੋਂ ਚੁੱਲ੍ਹਾ ਬਾਲਿਆ ਨਹੀਂ ਹੈ, ਕੋਈ ਕੰਮ ਹੀ ਨਹੀਂ ਕੀਤਾ, ਤੇ ਤੁਸੀਂ ਫਿਰ ਦਿਹਾੜੀ ਲਾਉਣ ਜਾਂਦੇ ਹੋ, ਮਿਹਨਤ ਕਰਦੇ ਹੋ, ਕੰਮ ਕਰਦੇ ਹੋ, ਤੁਸੀਂ ਦੋ ਪ੍ਰਸ਼ਾਦੇ ਛਕ ਲਓ। ਤੇ ਭਾਈ ਸਿੰਘਾ ਜੀ ਕਹਿਣ ਲੱਗੇ, ਜਿਨ੍ਹਾਂ ਨੇ ਬੱਚਿਆਂ ਨੂੰ ਦੁੱਧ ਦੇਣਾ ਹੁੰਦਾ ਹੈ ਉਹਨਾਂ ਨੂੰ ਪ੍ਰਸ਼ਾਦੇ ਦੀ ਜ਼ਿਆਦਾ ਲੋੜ ਹੁੰਦੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਇੰਨਾ ਉਹ ਗੱਲ ਤੇ ਦਰਵਾਜ਼ਾ ਖੜਕਦਾ ਹੈ, ਕੋਈ ਘਰ ਦੇ ਵਿੱਚ ਫਕੀਰ ਆ ਜਾਂਦਾ ਹੈ ਪ੍ਰਸ਼ਾਦਾ ਛਕਣ ਵਾਸਤੇ। ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਮੈਂ ਪ੍ਰਸ਼ਾਦਾ ਛਕਣਾ ਹੈ। ਭਾਈ ਸਿੰਘਾ ਜੀ ਨੇ ਬੜੇ ਆਦਰ ਮਾਣ ਸਤਿਕਾਰ ਪਿਆਰ ਦੇ ਨਾਲ ਉਹਨਾਂ ਨੂੰ ਬਿਠਾਇਆ ਤੇ ਥਾਲੀ ਦੇ ਵਿੱਚ ਇੱਕ ਪ੍ਰਸ਼ਾਦਾ ਰੱਖ ਕੇ ਦੇ ਦਿੱਤਾ। ਉਹ ਕਹਿੰਦਿਆਂ ਨੇ ਛਕ ਲੈਣ ਤੇ ਦੂਸਰਾ ਇਹਨਾਂ ਨੂੰ ਹੋਰ ਦੇ ਦਿਆਂਗੇ। ਜਦੋਂ ਇੱਕ ਪ੍ਰਸ਼ਾਦਾ ਛਕ ਲਿਆ ਨਾ, ਛਕ ਪ੍ਰਸ਼ਾਦੇ ਵੀ ਤਿੰਨ ਹਨ, ਤੇ ਉਹ ਫਕੀਰ ਨੇ ਪ੍ਰਸ਼ਾਦਾ ਛਕ ਲਿਆ, ਭਾਈ ਸਿੰਘਾ ਜੀ ਨੇ ਇੱਕ ਹੋਰ ਦਿੱਤਾ, ਉਹਨਾਂ ਨੇ ਦੋ ਪ੍ਰਸ਼ਾਦੇ ਛਕ ਲਏ ਤੇ ਇੱਕ ਪ੍ਰਸ਼ਾਦਾ ਉਹਨਾਂ ਦੇ ਵਿੱਚੋਂ ਬਚ ਗਿਆ। ਉਹ ਜਿਹੜਾ ਇੱਕ ਪ੍ਰਸ਼ਾਦਾ ਸੀ, ਭਾਈ ਸਿੰਘਾ ਜੀ ਤੇ ਉਹਨਾਂ ਦੀ ਪਤਨੀ ਨੇ ਉਹ ਅੱਧਾ ਅੱਧਾ ਪ੍ਰਸ਼ਾਦਾ ਛਕ ਲਿਆ। ਆਖੋ ਸਤਨਾਮ
ਵਾਹਿਗੁਰੂ ਜੀ।
ਜਦੋਂ ਪ੍ਰਸ਼ਾਦਾ ਵੰਡ ਕੇ ਅੱਧਾ ਅੱਧਾ ਉਹਨਾਂ ਨੇ ਛਕ ਲਿਆ ਨਾ, ਤੇ ਭਾਈ ਲਹਿਣਾ ਜੀ ਦੇਖਦੇ ਹਨ, ਕਹਿੰਦੇ ਹਨ ਵਾਹ, ਇਹ ਬੜਾ ਉੱਚਾ ਸੁੱਚਾ ਜੀਵਨ ਹੈ ਭਾਈ ਸਿੰਘਾ ਜੀ ਦਾ, ਤੇ ਮੇਰਾ ਵੀ ਹਿਰਦਾ ਘਰ ਹੈ ਜਿਹੜਾ ਉਹ ਭਾਈ ਸਿੰਘਾ ਜੀ ਦਾ ਵਰਗਾ ਹੋ ਜਾਵੇ। ਤੇ ਜਿਹੜਾ ਇਹਨਾਂ ਦਾ ਘਰ ਹੈ ਨਾ, ਜਿਸ ਘਰ ਦੇ ਵਿੱਚ ਇਹ ਰਹਿੰਦੇ ਹਨ, ਇਹਨਾਂ ਦੇ ਘਰ ਵਰਗਾ ਮੇਰਾ ਵੀ ਘਰ ਹੋ ਜਾਵੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਪਿਆਰੇ ਵਾਲਿਓ, ਮਕਾਨ ਬਣ ਜਾਂਦਾ ਹੈ ਪਰ ਘਰ ਨੂੰ ਘਰ ਬਣਾਉਣਾ ਜਿਹੜਾ ਹੈ ਨਾ, ਇਹ ਵਿਰਲਿਆਂ ਦੇ ਹੱਥ ਵੱਸ ਹੈ। ਘਰ ਦੇ ਵਿੱਚ ਕਿਸ ਤਰ੍ਹਾਂ ਰਹਿਣਾ ਹੈ, ਪਿਆਰ ਦੇ ਨਾਲ ਰਹਿਣਾ ਹੈ, ਜਿੱਥੇ ਮੀਆਂ ਬੀਬੀ ਦਾ ਸਲੂਕ ਹੈ, ਆਪਸ ਵਿੱਚ ਵਿਚਾਰ ਰਲਦੇ ਹਨ। ਗੁਰੂ ਪਿਆਰ ਵਾਲਿਓ, ਮਕਾਨ ਨਹੀਂ, ਉਹ ਫਿਰ ਘਰ ਘਰ ਬਣ ਜਾਂਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਭਾਈ ਲਹਿਣਾ ਜੀ ਕਹਿਣ ਲੱਗੇ, ਮੈਂ ਆਪਣਾ ਹਿਰਦੇ ਦਾ ਘਰ ਤੇ ਜਿਹੜਾ ਮੇਰਾ ਰਹਿਣ ਵਾਲਾ ਘਰ ਹੈ, ਮੈਂ ਇਸ ਤਰ੍ਹਾਂ ਦਾ ਬਣਾਉਣਾ ਹੈ ਜਿਸ ਤਰ੍ਹਾਂ ਦਾ ਭਾਈ ਸਿੰਘਾ ਜੀ ਦਾ ਘਰ ਹੈ। ਗੁਰੂ ਪਿਆਰ ਵਾਲਿਓ, ਇਹ ਹੈ ਗੁਰੂ ਦਾ ਸਿੱਖ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਤਿੰਨ ਸੁਨਹਿਰੀ ਉਪਦੇਸ਼ ਹਨ। ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਸਿਖਾਇਆ ਹੈ। ਥੋੜੇ ਦੇ ਵਿੱਚੋਂ ਥੋੜਾ ਵੰਡ ਕੇ ਛਕਣਾ ਹੈ ਭਾਈ, ਤੂੰ ਦਸਾਂ ਨੌਆਂ ਦੀ ਕਿਰਤ ਕਰਨੀ ਹੈ।
ਤੇ ਨਾਮ ਜਪਣਾ ਹਿਰਦੇ ਦੇ ਵਿੱਚ ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਵਸਾ ਕੇ ਰੱਖਣਾ ਹੈ। ਤੇ ਤੇਰਾ ਜਿਹੜਾ ਜੀਵਨ ਹੈ ਨਾ, ਉਹ ਗੁਰੂ ਪਿਆਰ ਵਾਲਿਆ ਉਹ ਦੂਸਰਿਆਂ ਵਾਸਤੇ ਪ੍ਰੇਰਨਾ ਸਰੋਤ ਹੋ ਜਾਵੇਗਾ। ਕਹੋ ਸਤਨਾਮ ਸ੍ਰੀ ਵਾਹਿਗੁਰੂ। ਇਸ ਤਰ੍ਹਾਂ ਦੇ ਜੀਵਨ ਤੋਂ ਲੋਕੀ ਸੇਧ ਲੈਣਗੇ, ਲੋਕਾਂ ਨੂੰ ਜੀਵਨ ਜਾਚ ਮਿਲੇਗੀ, ਲੋਕਾਂ ਨੂੰ ਪ੍ਰੇਰਨਾ ਮਿਲੇਗੀ। ਤੇ ਜਿੱਥੇ ਸਾਡਾ ਬਾਣਾ ਜਿਹੜਾ ਉਹ ਸਾਫ਼ ਹੈ ਨਾ, ਚਿੱਟਾ, ਤੇ ਵਾਕਈ ਇਸ ਬਾਣੇ ਦੇ ਵਿੱਚ ਸਰੀਰ ਹੈ ਤੇ ਸਰੀਰ ਦੇ ਵਿੱਚ ਮਨ ਹੈ, ਆਤਮਾ ਹੈ। ਉਹਨੂੰ ਆਪਾਂ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੋੜ ਕੇ ਪਵਿੱਤਰ ਕਰ ਲਈਏ, ਸੋਹਣਾ ਬਣਾ ਲਈਏ। ਨਾਮ ਜਪ ਕੇ ਮਨ ਨੂੰ ਜਿਹੜਾ ਹੈ ਉਹ ਸਾਫ਼ ਕਰ ਲਈਏ, ਜਿਹਦੇ ਵਿੱਚ ਕੋਈ ਈਰਖਾ, ਵੈਰ, ਵਿਰੋਧ, ਕਿਸੇ ਦੇ ਪ੍ਰਤੀ ਕੋਈ ਨਫ਼ਰਤ ਨਾ ਰਹੇ। ਇਸ ਤਰ੍ਹਾਂ ਦਾ ਸੋਹਣਾ ਹਿਰਦਾ ਜਿਹੜਾ ਹੈ ਉਹ ਬਣਾ ਲਈਏ ਤੇ ਗੁਰੂ ਨਾਨਕ ਦੀਆਂ ਬਖਸ਼ਿਸ਼ਾਂ ਸਾਡੇ ਤੇ ਸਦਾ ਵਾਸਤੇ ਬਣੀਆਂ ਰਹਿਣਗੀਆਂ। ਆਖੋ ਸਤਨਾਮ ਤੇ ਜੇ ਆਪਾਂ ਉਹਦੇ ਹੋ ਜਾਵਾਂਗੇ ਤੇ ਸਾਨੂੰ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਵੀ ਕੋਈ ਨਹੀਂ ਰਹਿਣੀ, ਕਿਉਂਕਿ ਜਿਹਦੇ ਆਪਾਂ ਹੋ ਗਏ ਹਾਂ ਉਹਨੂੰ ਸਾਡੀ ਚਿੰਤਾ ਹੈ, ਫਿਰ ਸਾਨੂੰ ਆਪਣੀ ਕੋਈ ਚਿੰਤਾ ਨਹੀਂ, ਆਪਣੇ ਬੱਚਿਆਂ ਦੀ ਕੋਈ ਚਿੰਤਾ ਨਹੀਂ।
ਸ਼੍ਰੀ ਵਾਹਿਗੁਰੂ ਜੀ।
ਆਪਾਂ ਤੇ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਤੇ ਚੱਲਣਾ ਹੈ। ਜਿਸ ਤਰ੍ਹਾਂ ਉਹ ਕਹਿੰਦੇ ਹਨ, ਜਿਹੜੇ ਉਹਨਾਂ ਨੇ ਸੁਨਹਿਰੀ ਉਪਦੇਸ਼ ਦਿੱਤੇ ਹਨ ਉਹਨਾਂ ਤੇ ਚੱਲਣਾ ਹੈ, ਬਾਕੀ ਸਾਰਾ ਕੁਝ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਰਨਾ ਹੈ। ਸਾਰੇ ਕਾਰਜ ਜਿਹੜੇ ਹਨ ਉਹਨਾਂ ਨੇ ਸਵਾਰਨੇ ਹਨ, ਸਫਲੇ ਕਰਨੇ ਹਨ। ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ, ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ, ਜਿਸ ਤੂੰ ਆਵੈ ਚਿਤ ਤਿਸ ਕੈ ਕਾਰਿਆ, ਜਿਸ ਤੂੰ ਆਵੈ ਚਿਤ ਤਿਸ ਕੈ ਕਾਰਿਆ, ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ, ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ, ਸਭ ਕਾਜ ਸਵਾਰਿਆ, ਸਭ ਕਾਜ ਸਵਾਰਿਆ, ਸਭ ਕਾਜ ਸਵਾਰਿਆ, ਸਭ ਕਾਜ ਸਵਾਰਿਆ। ਜਿਸ ਦਾ ਕਰਤਾ ਮਿੱਤਰ, ਸਭ ਕਾਜ ਸਵਾਰਿਆ। ਜਿਸ ਦਾ ਕਰਤਾ ਮਿੱਤਰ, ਸਭ ਕਾਜ ਸਵਾਰਿਆ, ਸਭ ਕਾਜ ਸਵਾਰਿਆ, ਸਭ ਕਾਜ ਸਵਾਰਿਆ। ਆ ਵਧਾਈਆਂ ਵਧਾਈਆਂ ਵਧਾਈਆਂ, ਗੁਰਸਿੱਖਾ ਮਨ ਵਧਾਈਆਂ, ਵਧਾਈਆਂ ਵਧਾਈਆਂ ਵਧਾਈਆਂ, ਗੁਰਸਿੱਖਾ ਮਨ ਵਧਾਈਆਂ, ਗੁਰਸਿੱਖਾ ਮਨ ਵਧਾਈਆਂ। ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਵਧਾਈਆਂ ਵਧਾਈਆਂ ਵਧਾਈਆਂ, ਗੁਰਸਿੱਖਾ ਮਨ ਵਧਾਈਆਂ, ਵਧਾਈਆਂ ਵਧਾਈਆਂ ਵਧਾਈਆਂ, ਗੁਰਸਿੱਖਾ ਮਨ ਵਧਾਈਆਂ। ਨਾਮੈ ਹਰ ਨਾਮ ਕੀ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਜਿਨ ਮੇਰਾ ਸਤਿਗੁਰੂ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰੂ ਡਿਠਾ ਰਾਮ ਰਾਜੇ। ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਹਰ ਦਰਗਾਹ ਗੁਰ ਸਿੱਖ ਪਹਿਨਾਈਐ, ਜਿਨਾ ਮੇਰਾ ਸਤ ਗੁਰ ਤੁਠਾ। ਹਰ ਦਰਗਾਹ ਗੁਰ ਸਿੱਖ ਪਹਿਨਾਈਐ, ਜਿਨਾ ਮੇਰਾ ਸਤ ਗੁਰ ਤੁਠਾ। ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ।